ਸਤਿ ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV. ਰੋਜ਼ਾਨਾ ਦੀ ਤਰ੍ਹਾਂ ਆਏ ਦਿਨ ਤੁਹਾਨੂੰ ਲੋਕ ਸਭਾ ਹਲਕਾ, ਵੱਖ-ਵੱਖ ਹਲਕਿਆਂ ਦਾ ਜਿਹੜਾ ਹਾਲ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਲੋਕ ਸਭਾ ਹਲਕਾ ਫਰੀਦਕੋਟ ਦੇ ਵਿਧਾਨ ਸਭਾ ਹਲਕਾ ਗਿੱਦੜਬਾਹਾ ਦੇ ਪਿੰਡ ਧੂੜਕੋਟ ਵਿਖੇ ਖੜੇ ਹਾਂ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਰੋਜ਼ਾਨਾ ਹੀ ਮਜ਼ਦੂਰ ਪਰਿਵਾਰਾਂ ਦੀਆਂ ਮੁਸ਼ਕਲਾਂ ਆਪ ਸਭ ਦੇ ਸਨਮੁਖ ਕਰਦੇ ਹਾਂ, ਸਰਕਾਰ ਦੇ ਧਿਆਨ ਵਿੱਚ ਲਿਆਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਇਸੇ ਤਰ੍ਹਾਂ ਹੀ ਅੱਜ ਵਿਧਾਨ ਸਭਾ ਹਲਕਾ ਗਿੱਦੜਬਾਹਾ ਦੇ ਪਿੰਡ ਦੇ ਵਿੱਚ ਆ। ਅੱਜ ਫਰੀਦਕੋਟ ਲੋਕ ਸਭਾ ਹਲਕੇ ਦਾ ਹਾਲ ਚਾਲ ਜਿਹੜਾ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਸੀਗੇ ਤੇ ਸਾਡੇ ਨਾਲ ਵੱਡੇ ਗਿਣਤੀ ਦੇ ਵਿੱਚ ਪਿੰਡ ਵਾਸੀ ਮਾਤਾਵਾਂ ਅ, ਮੌਜੂਦ ਆ, ਵੀਰ ਵੀ ਮੌਜੂਦ ਆ। ਆਪਾਂ ਹ- ਸਭ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ। ਜੀ ਬਾਈ ਜੀ, ਕੀ ਹੈ ਤੁਹਾਡਾ ਨਾਮ, ਕੀ ਹੈ?
ਗੁਰਜੰਟ ਸਿੰਘ ਜੀ।
ਬਾਈ ਜੀ, ਕਿਵੇਂ ਦੇਖਦੇ ਹੋ, ਪੰਜਾਬ ਦੇ ਵਿੱਚ ਇੱਕ ਢਾਈ ਕੁ ਸਾਲ ਪਹਿਲਾਂ ਸਰਕਾਰ ਬਣੀ ਸੀ, ਇੱਕ ਬਦਲਾਅ ਦੇ ਨਾਂ ਤੇ ਲਹਿਰ ਉੱਠੀ ਸੀਗੀ, ਬੜੀ ਵੱਡੀ ਗਿਣਤੀ ਦੇ ਵਿੱਚ ਆਪਾਂ ਸਾਰਿਆਂ ਨੇ ਵੋਟਾਂ ਪਾਈਆਂ ਸੀ, ਤਾਂ ਹੀ ਬਾਨਵੇਂ ਵਿਧਾਇਕ ਬਣੇ ਸੀਗੇ। ਉਹਨਾਂ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ? ਢਾਈ ਸਾਲਾਂ 'ਚ ਕਿੰਨੇ ਕੁ ਕੰਮ ਹੋਏ?
ਕੋਈ ਕੰਮ ਨਹੀਂ ਹੋਇਆ। ਵਾਅਦਾ ਇਹਨੇ ਭਗਵੰਤ ਮਾਨ ਨੇ ਕੀਤਾ ਸੀ, ਹਜ਼ਾਰ ਰੁਪਇਆ ਕੇ ਅਕਾਊਂਟ 'ਚ ਪਾਵਾਂਗੇ, ਕੋਈ ਕੁਛ ਵੀ ਨਹੀਂ ਆਇਆ।
ਅੱਛਾ, ਉਸ ਤੋਂ ਇਲਾਵਾ ਹੋਰ ਜਿਵੇਂ ਸ- ਸਭ ਤੋਂ ਮੇਨ ਮੁੱਦਾ ਸੀਗਾ ਭਖਦਾ ਸਭ ਤੋਂ ਵੱਡਾ, ਜਿਵੇਂ ਪਹਿਲਾਂ ਵੀ ਸਰਕਾਰ ਕਾਂਗਰਸ ਦੀ ਬਣੀ ਸੀ, ਨਸ਼ੇ ਦਾ ਸਭ ਤੋਂ ਵੱਡਾ ਮੁੱਦਾ ਸੀ। ਕੈਪਟਨ ਸਾਹਿਬ ਨੇ ਸਹੁੰ ਚੱਕੀ ਸੀ, ਪੰਜ ਸਾਲ ਉਹ ਵੀ ਟੱਪ ਗਏ, ਉਸ ਤੋਂ ਬਾਅਦ ਢਾਈ ਸਾਲ ਇਹਨਾਂ ਦੇ ਟੱਪ ਗਏ, ਇੱਕ ਮਹੀਨੇ ਦਾ ਇਹਨਾਂ ਨੇ ਸਮਾਂ ਮੰਗਿਆ ਸੀ। ਕਿਵੇਂ ਦੇਖਦੇ ਹੋ ਜਿਹੜਾ ਨਸ਼ੇ ਨੂੰ ਕੋਈ ਹੈ?
ਕੋਈ ਫਰਕ ਨਹੀਂ ਪਿਆ ਕਿਸੇ ਸਰਕਾਰ ਨਾਲ, ਕੋਈ ਨਸ਼ੇ ਤੇ ਕੋਈ ਫਰਕ ਨਹੀਂ ਪਿਆ।
ਅੱਛਾ।
ਕਾਂਗਰਸ 'ਚ ਵੀ ਆਹੀ ਹਾਲ ਸੀ, ਹੁਣ ਵੀ ਆਹੀ ਹਾਲ।
ਅੱਛਾ, ਜਿਹੜੀਆਂ ਇਹਨਾਂ ਨੇ ਅਮ, ਵਾਅਦੇ ਕੀਤੇ ਸੀ ਤੁਹਾਡੇ ਨਾਲ, ਉਹ ਤੁਹਾਨੂੰ ਕੀ ਲੱਗਦਾ ਕਿੰਨੇ ਕੁ ਪੂਰੇ ਹੋਏ ਆ?
ਕੋਈ ਪੂਰਾ ਨਹੀਂ ਹੋਇਆ।
ਇਹਨਾਂ ਨੇ ਬੱਚਿਆਂ ਨੂੰ ਰੁਜ਼ਗਾਰ ਦੇਣ ਦੀ ਗੱਲ ਕੀਤੀ ਸੀਗੀ ਵੀ ਬੱਚਿਆਂ ਨੂੰ ਅਸੀਂ ਆ ਹੁਣ ਗੱਲ ਵੀ ਕਰਦੇ ਆ ਵੀ ਬਿਆਲੀ ਹਜ਼ਾਰ ਨੌਕਰੀਆਂ ਨੇ, ਤੁਹਾਡੇ ਪਿੰਡ ਦੇ ਵਿੱਚ ਕਿੰਨੀਆਂ ਕੁ ਨੌਕਰੀਆਂ ਮਿਲੀਆਂ?
ਸਾਨੂੰ ਤਾਂ, ਮੇਰੇ ਤਾਂ ਜੀ ਪੰਜ ਬੱਚੇ ਆ।
ਅੱਛਾ।
ਬੀਏ ਬੀਏ ਕੀਤੀ ਆ ਦੋ ਕੁੜੀਆਂ ਨੇ।
ਅੱਛਾ।
ਸਾਨੂੰ ਤਾਂ ਕੋਈ ਨੌਕਰੀ, ਕੋਈ ਕੁਛ ਵੀ ਸਹੂਲਤ ਨਹੀਂ ਮਿਲੀ।
ਅੱਛਾ, ਆ ਬੇਟੀ ਹੈ ਤੁਹਾਡੀ?
ਹਾਂਜੀ ਹਾਂਜੀ।
ਕੀ ਨਾਮ ਹੈ ਰਾਜ?
ਹਰਜਿੰਦਰ ਕੌਰ ਹੈ।
ਅਹ ਕਦੋਂ ਗ- ਤੁਸੀਂ ਗ੍ਰੈਜੂਏਸ਼ਨ ਹੋ?
ਹਾਂਜੀ।
ਕਦੋਂ ਕੀਤੀ ਹੋਈ ਹੈ?
ਦੋ ਹਜ਼ਾਰ ਉੱਨੀ ਚ ਕੰਪਲੀਟ ਹੋਈ ਹੈ।
ਕਿਵੇਂ ਦੇਖਦੇ ਹੋ, ਇੱਕ ਨੌਜਵਾਨ ਨੇ, ਯੂਥ ਨੇ, ਮੈਨੂੰ ਲੱਗਦਾ ਵੋਟ ਤੋਂ ਤੁਹਾਡੀ ਵੀ ਬਣੀ ਹੋਊਗੀ, ਵੋਟ ਦਾ ਇਸਤੇਮਾਲ ਕੀਤਾ ਹੋਊਗਾ ਪਿਛਲੇ ਵਾਰੀ।
ਹਾਂਜੀ।
ਚਲੋ ਅਸੀਂ ਇਹ ਨਹੀਂ ਪੁੱਛਦੇ ਕਿਹਨੂੰ ਕੀਤਾ, ਪਰ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਇੱਕ ਬਦਲਾਅ ਦੀ ਲਹਿਰ ਉੱਠੀ ਸੀਗੀ ਵੀ ਇੱਕ ਸਰਕਾਰ, ਹਰ ਇੱਕ ਦੇ ਮਨ ਦੇ ਵਿੱਚ ਚਾਅ ਸੀਗਾ ਇੱਕ ਬਦਲਾਅ ਆਊਗਾ। ਕਿਵੇਂ ਦੇਖਦੇ ਹੋ, ਢਾਈ ਸਾਲਾਂ 'ਚ ਕੋਈ ਬਦਲਾਅ ਲੱਗਦਾ ਤੁਹਾਨੂੰ?
ਕੁਛ ਤਾਂ ਹੈ, ਪਰ ਸਾਡੇ ਪਿੰਡ ਵਿੱਚ ਤਾਂ ਹਜੇ ਤੱਕ ਕਿਸੇ ਨੂੰ ਨੌਕਰੀ ਨਹੀਂ ਮਿਲੀ। ਵੈਸੇ ਭਗਵੰਤ ਮਾਨ ਨੇ ਕਹਿੰਦੇ ਤਾਂ ਹੈਗੇ ਆ ਕਿ ਬਹੁਤ ਬਦਲਾਵ ਲਿਆਂਦੇ ਆ, ਬੱਚਿਆਂ ਨੂੰ ਨੌਕਰੀਆਂ ਬਹੁਤ ਦਿੱਤੀਆਂ ਨੇ ਤੇ ਤਰਤਾਲੀ ਹਜ਼ਾਰ ਨੌਕਰੀਆਂ ਦੇ ਚੁੱਕੇ ਆ, ਪਰ ਜਦੋਂ ਸਾਨੂੰ ਮਿਲੂਗੀ ਸਾਨੂੰ ਤਾਂ ਤਾਂ ਹੀ ਵਿਸ਼ਵਾਸ ਹੋਊਗਾ ਜੀ।
ਅਹ ਜਿੱਦਾਂ ਬਾਕੀ ਮਾਨ ਸਾਹਿਬ ਨੇ ਜਾਂ ਸ- ਸਰਕਾਰ ਨੇ ਵਾਅਦੇ ਕੀਤੇ ਸੀ, ਤੁਹਾਨੂੰ ਲੱਗਦਾ ਜਿਵੇਂ ਮਾਤਾਵਾਂ ਨੂੰ ਹਜ਼ਾਰ ਰੁਪਈਆ ਰਸੋਈ ਅਹ, ਦਾ ਖਰਚਾ ਜਾਂ ਕੋਈ ਪੈਨਸ਼ਨ ਵਧਾਉਣ ਦੀ ਗੱਲ ਹੋਈ ਸੀ ਜਾਂ ਅਹ, ਮਜ਼ਦੂਰਾਂ ਨੂੰ ਜਿਵੇਂ ਆਟਾ ਪੀਸ ਕੇ ਆਉਣ ਦੀ ਗੱਲ ਕੀਤੀ ਸੀਗੀ, ਉਹ ਉਸ ਤਰ੍ਹਾਂ ਦੇ ਵਾਅਦੇ ਤੁਹਾਡੇ ਪਿੰਡ?
ਸਾਡੇ ਪਿੰਡ 'ਚ ਤਾਂ ਕੋਈ ਵਾਅਦਾ ਨਹੀਂ ਹੋਇਆ ਜੀ ਐਸਾ ਪੂਰਾ।
ਕਣਕ ਹੀ ਘਟਾਤੀ।
ਅੱਛਾ, ਹੁਣ ਕਣਕ ਕਿੰਨੀ ਮਿਲਦੀ ਹੈ ਪਹਿਲਾਂ?
ਹਾਂਜੀ। ਹੁਣ ਹੁਣ ਦਸ ਕਿਲੋ ਆ ਕਰਤੀ ਕਹਿੰਦੇ, ਹੌਲੀ ਹੌਲੀ ਪੰਜ ਕਿਲੋ।
ਹੋਰ ਮਾਤਾਵਾਂ ਵੀ ਸਾਡੇ ਨਾਲ ਗੱਲਬਾਤ। ਮਾਤਾ, ਕਿਵੇਂ ਦੇਖਦੇ ਹੋ ਸਰਕਾਰ ਦੇ ਢਾਈ ਸਾਲਾਂ ਦੇ ਕੰਮਾਂ ਨੂੰ?
ਪੁੱਤ ਬਸ ਆਹੀ ਵੇਖਦੇ ਆ ਵੀ ਸਾਨੂੰ ਸਹੂਲਤ ਮਿਲ ਨਹੀਂ ਰਹੀ।
ਅੱਛਾ, ਜਿਵੇਂ ਸਰਕਾਰ ਨੇ ਗੱਲ-
ਹਾਂ, ਜੇ ਤਾਂ ਹੁਣ ਸਾਡੇ ਨਾਲ ਦੋ ਹਜ਼ਾਰ ਰਸੋਈ ਖਰਚਾ ਕਿਤੇ ਸਾਨੂੰ ਨਾ ਕਿਸੇ ਨੇ ਉਹ ਪਾਇਆ, ਨਾ ਜਿਹੜਾ ਹਜ਼ਾਰ ਰੁਪਇਆ ਦਿੱਤਾ ਸਾਨੂੰ ਨਾ ਕਿਸੇ ਨੇ ਉਹ ਪਾਇਆ ਪੰਜ।
ਸਭ ਤੋਂ ਵੱਡਾ ਮੁ- ਮੁ- ਮੁੱਦਾ ਸੀਗਾ ਮਾਤਾ ਅਹ, ਇਹ ਪਿੰਡਾਂ ਦੇ ਵਿੱਚ ਜਾਂ ਸਾਰੇ ਪੰਜਾਬ ਦੇ ਵਿੱਚ ਹੀ ਨਸ਼ੇ ਦਾ ਸੀ, ਕਿਵੇਂ ਦੇਖਦੇ ਹੋ ਨਸ਼ੇ ਤੇ?
ਨਸ਼ਾ ਨਸ਼ਾ ਤਾਂ ਬਥੇਰਾ ਵਾਧੂ ਵਿਕਦਾ ਤੇ ਵਾਧੂ ਹੀ ਖਾਂਦੇ ਆ।
ਅੱਛਾ, ਕੋਈ ਕੰਟਰੋਲ ਨਹੀਂ ਹੋਇਆ?
ਕੋਈ ਕੰਟਰੋਲ ਨਹੀਂ, ਕਿਸੇ ਦਾ ਕੰਟਰੋਲ ਨਹੀਂ।
ਮਾਤਾ ਜੀ, ਲੱਗਦਾ ਸਰਕਾਰ ਨੇ ਕੋਈ ਵਾਅਦਾ ਪੂਰਾ ਕੀਤਾ?
ਤੇ ਵਾਅਦਾ ਕੀ ਪੂਰਾ ਕਰਨਾ ਸੀ ਜਦੋਂ ਨਸ਼ੇ ਤਾਂ
ਨਹੀਂ ਕੀਤਾ ਵੀਰੇ, ਨਹੀਂ ਕੀਤਾ। ਨਸ਼ੇ ਪੱਤੇ ਤਾਂ ਬਾਈ ਉਦੋਂ ਵਧੇ ਜਾਂਦੇ ਆ।
ਸਰਕਾਰ ਨੇ ਇਹ ਵੀ ਵਾਅਦਾ ਕੀਤਾ ਸੀ ਵੀ ਤੁਹਾਡੇ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਨੂੰ ਰੁਜ਼ਗਾਰ ਮਿਲੂਗਾ, ਤੁਹਾਨੂੰ ਲੱਗਦਾ ਕਿਸੇ ਨੌਜਵਾਨ ਨੂੰ ਨੌਕਰੀ ਮਿਲੀ?
ਨਾ ਨਾ, ਕਿਸੇ ਨੂੰ ਨਹੀਂ ਮਿਲ, ਨਹੀਂ ਮਿਲਦਾ ਵੀਰੇ, ਨਹੀਂ ਮਿਲਿਆ, ਕੁਛ ਨਹੀਂ ਮਿਲਿਆ ਸਾਨੂੰ ਤਾਂ।
ਅੱਛਾ, ਹੋਰ ਵੀ ਸਰਕਾਰ ਦੇ ਜਿਹੜੇ ਵੱਖ-ਵੱਖ ਵਾਅਦੇ ਸੀ ਬਾਈ ਜੀ, ਸਿੱਖਿਆ ਮਿਆਰ ਉੱਚਾ ਚੱਕਣ ਦੀ, ਤੁਹਾਡੇ ਪਿੰਡ ਸਕੂਲ ਕਿਹੜੀ ਕਿਹੜੀ ਕਲਾਸ ਤੱਕ?
ਪਲੱਸ ਟੂ ਤੱਕ ਜੀ।
ਅਹ ਸਕੂਲਾਂ ਦੀਆਂ ਫੀਸਾਂ ਵਗੈਰਾ ਦੀ ਗੱਲ ਮਾਫ ਕਰਨ ਦੀ ਗੱਲਬਾਤ ਕੀਤੀ ਸੀ, ਤੁਹਾਨੂੰ ਲੱਗਦਾ ਸਕੂਲਾਂ ਦੇ ਵਿੱਚ ਕੋਈ ਫੀਸਾਂ ਵਗੈਰਾ ਮਾਫ ਹੋਈਆਂ?
ਨਹੀਂ ਜੀ, ਕੋਈ ਲੱਗਦਾ ਨਹੀਂ ਕੋਈ।
ਤੁਹਾਡੇ ਪਿੰਡਾਂ ਦਾ ਵਿਕਾਸ ਕਿਹੜੀ ਸਰਕਾਰ ਵੇਲੇ ਹੋਇਆ? ਕੋਈ ਕਿਸੇ ਪਿਛਲੀ ਸਰਕਾਰ, ਕਿਉਂਕਿ ਹਰ ਪੰਜ ਸਾਲਾਂ ਬਾਅਦ ਸਰਕਾਰ ਬਦਲ ਜਾਂਦੀ ਹੈ, ਲੱਗਦਾ ਕੋਈ ਕਿਸੇ ਅਹ, ਸਰਕਾਰ ਸਮੇਂ ਤੁਹਾਡੇ ਪਿੰਡ ਦਾ ਵਿਕਾਸ ਹੋਇਆ ਹੋਵੇ?
ਨਹੀਂ ਜੀ, ਕੋਈ ਨਹੀਂ ਵਿਕਾਸ ਹੋਇਆ।
ਹਾਂਜੀ ਅਹ, ਭੈਣ ਜੀ, ਲੱਗਦਾ ਕੋਈ ਅ, ਢਾਈ ਸਾਲਾਂ 'ਚ ਵਿਕਾਸ ਹੋਇਆ ਪਿੰਡ ਦਾ ਜਾਂ ਕੋਈ ਸਰਕਾਰ ਨੇ ਵਾਅਦੇ ਪੂਰੇ ਕੀਤੇ ਆ?
ਨਹੀਂ ਵੀਰ ਜੀ, ਕੋਈ ਨਹੀਂ। ਹਾਂ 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 ਕੋਈ ਨਹੀਂ ਕੀਤਾ ਵਾਅਦਾ ਪੂਰਾ ਵੀਰ ਜੀ।
ਨਾਲ ਸਾਡੇ ਵੀਰ ਵੀ ਹੋਰ ਹੈਗੇ, ਜੂਸ ਦੇ ਗੱਲਬਾਤ ਕਰ ਲਈ। ਹਾਂਜੀ ਵੀਰੇ, ਕਿਵੇਂ ਦੇਖਦੇ ਹੋ ਸਰਕਾਰ ਦੇ ਢਾਈ ਸਾਲਾਂ ਦੇ ਕੰਮਾਂ ਨੂੰ?
ਬਈ ਇੱਕ ਵੀ ਕੰਮ ਨਹੀਂ ਹੋਇਆ ਪਿੰਡ 'ਚ, ਨਾ ਕੋਈ ਨਸ਼ਾ ਬੰਦ ਹੈ, ਆਮ ਨਸ਼ਾ ਮਿਲਦਾ। ਲੋਕ ਜੇ ਪਿੰਡਾਂ 'ਚ ਪਿੱਛੋਂ ਬੰਦ ਹੋਊਗਾ ਫੇਰ ਹੀ ਆਉਂਦਾ। ਬਾਕੀ ਵਿਕਾਸ ਤਾਂ ਬਈ ਐਵੇਂ ਕਹਿ ਦਈਏ ਵਿਕਾਸ ਕੋਈ ਵੀ ਨਹੀਂ ਹੋਇਆ ਜਿੰਨਾ।
ਜਿਵੇਂ ਸਭ ਤੋਂ ਵੱਡੇ ਮੁੱਦੇ ਸੀਗੇ ਸਿੱਖਿਆ ਦੇ ਸੀ ਜਾਂ ਬੇਰੁਜ਼ਗਾਰੀ ਦੇ ਸੀ, ਲੱਗਦਾ ਨੌਜਵਾਨਾਂ ਨੂੰ ਰੁਜ਼ਗਾਰ ਮਿਲ ਗਿਆ?
ਨਹੀਂ ਬਈ, ਬੇਰੁਜ਼ਗਾਰੀ ਤਾਂ ਉਵੇਂ ਹੀ ਆ, ਆਮ ਹੈ, ਕੋਈ ਕੰਮ ਨਹੀਂ ਮਿਲਦਾ। ਸਾਡੇ ਪਿੰਡ 'ਚ ਨਾ ਤਾਂ ਕਿਸੇ ਨੂੰ ਵੀ ਇਹ ਤੋਂ ਪਹਿਲਾਂ ਮਿਲਿਆ ਤੇ ਨਾ ਮੇਰੇ ਹਿਸਾਬ ਨਾਲ ਮਿਲੂਗਾ।
ਪਿੰਡਾਂ ਦੇ ਵਿੱਚ ਜੇਕਰ ਵਿਕਾਸ ਦੀ ਝਾਤ ਮਾਰੀਏ ਤਾਂ ਪਿਛਲੇ ਕਿੰਨੇ ਕੁ ਸਮੇਂ ਦਾ ਜਿਹੜਾ ਵਿਕਾਸ ਜਾਂ ਕਿਹੜੀ ਸਰਕਾਰ ਵੇਲੇ ਹੋਇਆ? ਕੋਈ ਲੱਗਦਾ ਪਹਿਲਾਂ ਕੋਈ ਵਿਕਾਸ ਤੁਹਾਡੇ ਪਿੰਡ ਦੇ?
ਨਹੀਂ, ਪਹਿਲਾਂ ਬਈ ਸਾਡੇ ਤਾਂ ਆਹ ਸੜਕ ਵਾ, ਠੀਕ ਆ, ਕਾਂਗਰਸ ਨੇ ਵੀ ਕਿਹਾ ਸੀ ਵੀ ਬਣਾਵਾਂਗੇ, ਆਪ ਨੇ ਵੀ ਕਿਹਾ ਸੀ। ਹਰੇਕ ਬੰਦਾ ਆਉਂਦਾ ਇੱਥੋਂ ਮਾਹੌਲ ਦੇਖ ਕੇ ਜਾਂਦਾ, ਜਦੋਂ ਮੀਂਹ ਪੈਂਦੇ ਉਦੋਂ ਵੀ ਦੇਖ ਕੇ ਜਾਂਦੇ ਆ, ਪਰ ਮੈਂ ਕਹਿੰਦਾ ਵੀ ਕੋਈ ਫਰਕ ਨਹੀਂ।
ਹੋਰ ਵੀ ਬਾਈ ਗੱਲਬਾਤ ਲਈ ਮੌਜੂਦ ਆ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ ਸ਼ੁਭ?
ਜਗਮੇਰ ਸਿੰਘ।
ਕਿਵੇਂ ਦੇਖਦੇ ਹੋ ਇਸ ਸਰਕਾਰ ਦੇ ਢਾਈ ਸਾਲ ਦੇ ਕੰਮਾਂ ਨੂੰ?
ਢਾਈ ਸਾਲ ਦਾ ਕੰਮ ਤਾਂ ਇਹ ਹੈ ਜੀ, ਜਿਹੜੇ ਗਰੀਬ ਜਨਤਾ ਨੂੰ ਕਣਕ ਮਿਲਦੀ ਸੀ, ਇਹ ਆਂਦੇ ਸੀ ਆਟਾ ਪਚਾਵਾਂਗੇ, ਕਣਕ ਵੀ ਬੰਦ ਹੈ।
ਹਾਂਜੀ, ਅੱਛਾ,
ਜਿਹੜੀ ਮੋਦੀ ਸਰਕਾਰ ਦੀ ਆ ਰਹੀ ਉਹੀ ਆ ਰਹੀ ਹੈ।
ਠੀਕ ਹੈ।
ਜਿਹੜਾ ਹਜ਼ਾਰ ਰੁਪਇਆ ਤਾਂ ਆਂਦੇ ਸੀ ਬੀਬੀਆਂ ਨੂੰ, ਨਾ ਉਹ ਆਇਆ ਹੈ।
ਹਾਂਜੀ, ਸਭ ਤੋਂ ਹਾਂਜੀ ਹਾਂਜੀ
ਤੇ ਜਦੋਂ ਬਾਦਲ ਸਰਕਾਰ ਸੀ ਉਦੋਂ ਨਾਲ ਦਾਲ ਮਿਲਦੀ ਸੀ ਕਣਕ ਦੇ।
ਠੀਕ ਹੈ ਜੀ।
ਕਾਂਗਰਸ ਵੇਲੇ ਦਾਲ ਕੱਟਤੀ, ਇਹਨਾਂ ਨੇ ਕਣਕ ਵੀ ਕੱਟਤੀ।
ਹਾਂਜੀ, ਅੱਛਾ, ਕਿਵੇਂ ਲੱਗਦੇ ਹੋ ਕਿਹੜੀ ਸਰਕਾਰ ਵੇਲੇ ਪਿੰਡਾਂ ਦੇ ਵਿੱਚ ਵਿਕਾਸ ਜ਼ਿਆਦਾ ਹੋਇਆ ਸੀ?
ਹਾਂ, ਬਾਦਲ ਸਰਕਾਰ ਵੇਲੇ ਜੀ।
ਅੱਛਾ, ਸਭ ਤੋਂ ਵੱਡਾ ਮੁੱਦਾ ਪੰਜਾਬ ਦੇ ਵਿੱਚ ਨਸ਼ਿਆਂ ਦਾ ਸੀਗਾ ਜੀ, ਇੱਕ ਭਖਦਾ ਮੁੱਦਾ ਸੀ।
ਹਾਂਜੀ।
ਪਿਛਲੀ ਸਰਕਾਰ ਵੀ ਬਣੀ ਸੀ, ਕਾਂਗਰਸ ਦੀ ਸਰਕਾਰ ਬਣੀ ਸੀ, ਕੈਪਟਨ ਅਮਰਿੰਦਰ ਸਾਹਿਬ ਨੇ ਗੁਟਕਾ ਸਾਹਿਬ ਦੀ ਸਹੁੰ ਵੀ ਚੱਕੀ ਸੀ ਵੀ ਇੱਕ ਹ- ਚਾਰਾਂ ਹਫ਼ਤੇ ਨਸ਼ਾ ਖਤਮ ਕਰ ਦਿਆਂਗੇ, ਤੇ ਇਹਨਾਂ ਨੇ ਵੀ ਚਾਰਾਂ ਹਫ਼ਤਿਆਂ ਦਾ ਹੀ ਸਮਾਂ ਮੰਗਿਆ ਸੀ। ਕਿਵੇਂ ਦੇਖਦੇ ਹੋ, ਕਿੰਨਾ ਕੰਟਰੋਲ ਹੋਇਆ?
ਨਾ ਤਾਂ ਜੀ ਬੇਅਬਦੀ ਤੇ ਤੇ ਨਸ਼ੇ ਤੇ ਦੋ ਚੀਜ਼ਾਂ ਤੇ ਸਰਕਾਰ ਬਣੀ ਸੀ, ਕੈਪਟਨ ਸਰਕਾਰ ਵੀ ਤੇ ਜਿਹੜੀ ਇਹ ਕਾਲ ਮੌਜੂਦਾ ਸਰਕਾਰ ਹੈ।
ਹਾਂਜੀ ਹਾਂਜੀ
ਨਾ ਤਾਂ ਬੇਅਬਦੀ ਰੁਕੀ ਹੈ ਜੀ ਤੇ ਨਾ ਉਹਦਾ ਮੁੱਦਾ ਚੱਕਿਆ ਗਿਆ।
ਹਾਂਜੀ
ਮੰਨ ਲਓ ਵੀ ਇੱਕ ਪ੍ਰਦੀਪ ਸਿੰਘ ਸੀਗਾ,
ਹਾਂਜੀ,
ਉਹਨਾਂ ਦਾ ਸਿਆਸੀ ਵਿੰਗ ਦਾ ਜਿਹੜਾ ਸੀਗਾ ਮੈਂਬਰ, ਉਹਨੇ ਜਾ ਕੇ ਚੰਡੀਗੜ੍ਹ ਕੋਰਟ ਦੇ ਵਿੱਚ ਵੀ ਬਿਆਨ ਦਿੱਤਾ ਤੇ ਉਹਦੇ ਤੇ ਕੋਈ ਐਫ ਆਰ ਦਰਜ ਨਹੀਂ, ਕੋਈ ਉਹਦੇ ਤੇ ਕੋਈ ਕਾਰਵਾਈ ਨਹੀਂ ਇਹ ਸਰਕਾਰ ਨੇ ਕੀਤੀ।
ਹਾਂਜੀ, ਅੱਛਾ ਅੱਛਾ, ਨਹੀਂ ਕਿਹਨਾਂ ਦੀ ਗੱਲ ਕਰਦੇ ਹੋ?
ਜਿਹੜਾ ਵੀ ਜਿਹੜਾ ਸਿਆਸੀ ਵਿੰਗ ਦਾ ਸਰਸੇ ਵਾਲਿਆਂ ਦਾ ਸੀਗਾ, ਉਹਨੇ ਕੋਰਟ ਦੇ ਵਿੱਚ ਚੰਡੀਗੜ੍ਹ ਜਾ ਕੇ ਬਿਆਨ ਦਿੱਤਾ ਹੋਇਆ ਵੀ ਸਾਨੂੰ ਬੀਬਾ ਨੇ ਉਹਨੇ ਆਖਿਆ ਸੀਗਾ ਤੇ ਰਾਮ ਰਹੀਮ ਨੇ ਆਖਿਆ ਤੇ ਵੀ ਇਹਨਾਂ ਦੀ ਸਾਰਿਆਂ ਦੀ ਮੀਟਿੰਗ ਹੋਈ ਸੀ, ਉਹਨੇ ਸਰਸੇ ਵਾਲੇ ਦਾ ਸਭ ਦਾ ਨਾਂ ਲਿਆ ਤੇ ਇਹਨਾਂ ਨੇ ਸਰਸੇ ਡੇਰੇ ਤੇ ਇੱਕ ਵੀ ਕੋਈ ਵੀ ਕਾਰਵਾਈ ਨਹੀਂ ਕੀਤੀ ਹਜੇ ਤੱਕ, ਤੇ ਨਾ ਬੇਅਦਬੀਆਂ ਰੋਕ ਰਹੀਆਂ, ਹੁਣ ਵੀ ਹੋ ਰਹੀਆਂ।
ਪ੍ਰਦੀਪ ਸਿੰਘ ਕੌਣ ਸੀਗੇ? ਅੱਛਾ, ਠੀਕ ਹੈ ਜੀ, ਠੀਕ ਹੈ, ਅੱਛਾ, ਠੀਕ ਹੈ।
ਜਦੋਂ ਦੀ ਇਹ ਢਾਈ ਸਾਲ ਦੀ ਸਰਕਾਰ ਬਣੀ ਹੈ, ਮੈਨੂੰ ਲੱਗਦਾ ਵੀ ਇੱਕ ਸੌ ਦਸ ਪੰਦਰਾਂ ਬੇਅਦਬੀਆਂ ਹੁਣ ਹੋ ਗਈਆਂ ਢਾਈ ਸਾਲਾਂ ਦੇ ਵਿੱਚ।
ਕਿਉਂਕਿ ਜਦੋਂ ਸਭ ਤੋਂ ਵੱਡਾ ਆਪਣੇ ਤੁਹਾਡੇ ਨੇੜੇ ਪਿੰਡਾਂ ਦੇ ਵਿੱਚ ਜਾਂ ਅਮ, ਆਪਣੇ ਹੋ- ਹੋਈ ਸੀ ਘਟਨਾ, ਸਭ ਤੋਂ ਵੱਡੀ ਦੁਖਦਾ ਸੀਗਾ ਇੱਕ ਸਿੱਖ ਸਿੱਖ ਜਗਤ ਲਈ, ਤੇ ਉਦੋਂ ਅਕਾਲੀ ਦਲ ਦੀ ਜਿਹੜੀ ਸਰਕਾਰ ਸੀ ਰਾਜ ਭਾਗ ਦੇ ਵਿੱਚ, ਤੇ ਸਭ ਤੋਂ ਜ਼ਿਆਦਾ ਇਲਜ਼ਾਮ ਅਕਾਲੀ ਦਲ ਦੀ, ਇੱਕ ਉਹ ਕਹਿ ਦਿੰਦੇ ਸਾਡੀ
ਇਸੇ ਕਰਕੇ ਸਰਕਾਰ ਟੁੱਟੀ ਨਾ ਜੀ, ਇਸੇ ਕਰਕੇ ਹੀ ਨਵੀਂ ਸਰਕਾਰ ਆਈ, ਕੈਪਟਨ ਸਰਕਾਰ, ਨਾ ਤਾਂ ਉਹਨਾਂ ਨੇ ਕੋਈ ਕਾਰਵਾਈ ਕੀਤੀ। ਜੇ ਹੁਣ ਢਾਈ ਸਾਲਾਂ 'ਚ ਬਾਦਲ ਸਰਕਾਰ ਪਰਿਵਾਰ ਤੇ ਇਲਜ਼ਾਮ ਲੱਗਦੇ ਆ ਤੇ ਇਹਨਾਂ ਨੂੰ ਕੀ ਦਿੱਕਤ ਹੈ? ਇਹ ਕਾਰਵਾਈ ਕਿਉਂ ਨਹੀਂ ਕਰ ਰਹੀ ਸਰਕਾਰ? ਮੌਕੇ ਦੀ ਮੌਜੂਦਾ ਸਰਕਾਰ ਹੈ, ਅਕਾਲੀ ਦਲ ਤੇ ਬਾਦਲ ਪਰਿਵਾਰ ਤੇ ਕਿਸੇ ਤੇ ਵੀ ਇਲਜ਼ਾਮ ਲੱਗਦਾ ਤੇ ਇਹ ਕਾਰਵਾਈ ਕਰੇ। ਸਰਕਾਰ ਨੂੰ ਚਾਹੀਦਾ ਵੀ ਜਿਹੜਾ ਵੀ ਬੰਦਾ ਦੋਸ਼ੀ ਆ ਉਹਨੂੰ ਦੋਸ਼ੀ ਨੂੰ ਲੋਕਾਂ ਦੇ ਸਾਹਮਣੇ ਸਾਹਮਣੇ ਕਰੇ ਨਾ, ਨਸ਼ਰ ਕਰੇ। ਅਸੀਂ ਇਹਨੇ ਵੀ ਜਦੋਂ ਪ੍ਰਦੀਪ ਸਿੰਘ ਨੇ ਉਹਨੇ ਬਿਆਨ ਦਿੱਤਾ ਚੰਡੀਗੜ੍ਹ ਵਿੱਚ ਜਾ ਕੇ ਤੇ ਉਹਦੇ ਤੇ ਡੇਰੇ ਤੇ ਕੋਈ ਕਾਰਵਾਈ ਨਹੀਂ ਹੋਈ ਹਜੇ ਤੱਕ।
ਇਸੇ ਸ- ਸਰਕਾਰ ਦੇ ਵਿੱਚੋਂ ਬਾਨਵੇਂ ਵਿਧਾਇਕ ਜਿੱਤੇ ਸੀ, ਇੱਕ ਵਿਧਾਇਕ ਆ ਜਿਹੜਾ ਕੰਵਰ ਵਿਜੇ ਪ੍ਰਤਾਪ, ਤੁਹਾਨੂੰ ਸ਼ਾਇਦ ਪਤਾ ਹੋਵੇ, ਉਹ ਆਪਣੀ ਸਰਕਾਰ ਦੇ ਖਿਲਾਫ ਹੀ ਅ, ਗ- ਗੱਲ ਕਰ ਰਿਹਾ ਪੂਰਾ।
ਹਾਂਜੀ, ਉਹ ਵੇਖੋ ਜੀ ਖਿਲਾਫ ਬੋਲੀ ਜਾਂਦਾ। ਉਹ ਕਹਿੰਦਾ ਮੇਰੇ ਵੀ ਮੇਰੇ ਵੀ ਜਿਹੜੇ ਅਕਾਊਂਟ ਆ ਉਹ ਬੰਦ ਕਰਤੇ ਸਰਕਾਰ ਨੇ। ਜਿਹੜਾ ਚਿੱਟਾ ਉਹ ਸ਼ਰੇਆਮ ਉਹਦੇ ਆਪਣੇ ਆਪ ਸਰਕਾਰ ਦੇ ਨਾਲ ਮਿਲ ਕੇ ਚੱਲ ਰਿਹਾ ਉਸ ਏਰੀਏ ਦੇ ਵਿੱਚ, ਉਹ ਸ਼ਰੇਆਮ ਐਮ ਐਲ ਏ ਬੋਲ ਰਿਹਾ ਇਹਨਾਂ ਦਾ, ਤੇ ਕਾਰਵਾਈ ਕਿਉਂ ਨਹੀਂ ਕਰ ਰਹੀ ਸਰਕਾਰ ਫਿਰ?
ਹੋਰ ਵੀ ਵੀਰ ਮੌਜੂਦ ਆ। ਵੀਰੇ, ਕਿਵੇਂ ਦੇਖਦੇ ਹੋ, ਸਰਕਾਰ ਨੇ ਰੋਜ਼ਗਾਰ ਦੀਆਂ ਗੱਲਾਂ ਕੀਤੀਆਂ ਸੀਗੀਆਂ, ਤੁਹਾਡੇ ਪਿੰਡ ਦੇ ਵਿੱਚ ਕਿੰਨੇ ਕੁ ਜਿਹੜਾ ਨੌਜਵਾਨਾਂ ਨੂੰ ਰੋਜ਼ਗਾਰ ਮਿਲਿਆ?
ਨਹੀਂ, ਨਾ ਤਾਂ ਪਹਿਲਾਂ ਵਾਲੀਆਂ ਸਰਕਾਰਾਂ ਨੇ ਕੋਈ ਵਿਕਾਸ ਕੀਤਾ ਜੀ, ਨਾ ਹੋਣ ਵਾਲੀਆਂ। ਸਾਡੇ ਪਿੰਡ ਦੇ ਵਿੱਚ ਤਾਂ ਜਿਹੜੇ ਦੋ ਸਕੂਲ ਹੈ, ਮਿਡਲ ਹਾਈ ਸਕੂਲ ਤੇ ਪ੍ਰਾਇਮਰੀ ਸਕੂਲ, ਉਹਦੇ 'ਚ ਬੱਚਿਆਂ ਨੂੰ ਪਾਣੀ ਨਹੀਂ ਮਿਲ ਰਿਹਾ ਜੀ ਪੀਣ ਵਾਲਾ।
ਹਾਂਜੀ ਹਾਂਜੀ।
ਹੋਰ ਦੱਸੋ ਕੀ ਵਿਕਾਸ ਹੋਊਗਾ?
ਨਹੀਂ, ਮ- ਮਾਨ ਸਾਹਿਬ ਨੇ ਤਾਂ ਸਭ ਤੋਂ ਵੱਡੀ ਇਹ ਗੱਲ ਕਹੀ ਸੀ ਵੀ ਸਿਹਤ ਸਹੂਲਤਾਂ ਤੇ ਸਿੱਖਿਆ ਦਾ ਜਿਹੜਾ ਬਹੁਤ ਵਧੀਆ ਪ੍ਰਬੰਧ ਹੋਣਗੇ।
ਨਹੀਂ ਜੀ, ਕੋਈ ਪ੍ਰਬੰਧ ਨਹੀਂ ਹੋਇਆ। ਥਾਂ ਥਾਂ ਤੇ ਪੈਸੇ ਚੱਲੀ ਜਾਂਦੇ ਆ, ਦਵਾਈ ਲੈਣੀ ਤਾਂ ਪੈਸੇ ਚੱਲਦੇ ਆ।
ਅੱਛਾ,
ਨਾ ਤਾਂ ਪ੍ਰਾਈਵੇਟ ਸਕੂਲਾਂ ਦਾ ਕੋਈ ਫਰਕ ਪਿਆ, ਗੰਦੀਆਂ ਜਿਹੀਆਂ ਵੈਨਾਂ ਲਈ ਫਿਰਦੇ ਆ ਜੀ ਉਹ ਜਵਾਕ ਲੱਦ ਕੇ। ਜਦੋਂ ਕੋਈ ਹਾਦਸਾ ਹੋ ਜਾਂਦਾ, ਨਾ ਕੋਈ ਕਾਰਵਾਈ ਹੁੰਦੀ।
ਨਹੀਂ ਹੁਣ ਸਰਕਾਰ ਇਸ ਚੀਜ਼ ਤੇ ਤਾਂ ਬਹੁਤ ਜ਼ਿਆਦਾ ਸਖਤ ਸੀ, ਤੁਹਾਡੇ ਸਕੂਲਾਂ ਦੇ ਵਿੱਚ ਹਜੇ ਵੀ ਉਸੇ ਤਰ੍ਹਾਂ ਦਾ?
ਨਹੀਂ, ਉਸੇ ਤਰ੍ਹਾਂ ਹੀ ਮੈਂ ਤਾਂ ਸੜਕਾਂ ਤੇ ਰੋਜ਼ ਵੇਹਣਾ ਜੀ, ਉਹੋ ਜਿਹੀਆਂ ਗੰਦੀਆਂ ਜਿਹੀਆਂ ਵੈਨਾਂ ਜਾਂਦੀਆਂ ਟੁੱਟੀਆਂ ਜਿਹੀਆਂ। ਤੇ ਸਭ ਤੋਂ ਵੱਡੀ ਪ੍ਰੋਬਲਮ ਸਾਡੇ ਪਿੰਡ ਦੀ ਹੈ, ਵਿਕਾਸ ਤਾਂ ਕੀ ਹੋਣਾ, ਸਾਡੇ ਪਿੰਡ ਦੇ ਵਿੱਚ ਬੱਚਿਆਂ ਨੂੰ ਆਰਓ ਵਾਲਾ ਪਾਣੀ ਨਹੀਂ ਮਿਲ ਰਿਹਾ।
ਜਿਹੜੀ ਸਿਹਤ ਸਹੂਲਤਾਂ ਦੀ ਗੱਲ ਕੀਤੀ ਸੀਗੀ, ਤੁਹਾਡੇ ਪਿੰਡ ਦੇ ਵਿੱਚ ਕੋਈ ਸਰਕਾਰੀ ਡਿਸਪੈਂਸਰੀ ਜਾਂ ਮੁਹੱਲਾ ਕਲੀਨਿਕ ਵਗੈਰਾ ਉਸ ਤਰ੍ਹਾਂ ਦਾ ਕੁਝ ਬਣਿਆ ਜੀ?
ਨਹੀਂ, ਉਹ ਪਹਿਲਾਂ ਉਸੇ ਤਰ੍ਹਾਂ ਹੀ ਚੱਲੀ ਜਾਂਦਾ ਜਿਹੜਾ ਪਹਿਲਾਂ ਦਾ ਚੱਲਦਾ ਸੀ, ਨਵਾਂ ਕੋਈ ਨਹੀਂ ਬਣਿਆ।
ਨਹੀਂ, ਉਹ ਉਹਦੇ ਵਿੱਚ ਕੋਈ ਡਾਕਟਰ ਵਗੈਰਾ ਦੀਆਂ ਸੇਵਾਵਾਂ ਕੋਈ ਨਵੀਆਂ ਆਈਆਂ ਹੋਣ ਜਾਂ ਕੋਈ?
ਨਾ ਜੀ ਨਾ, ਪੁਰਾਣੀਆਂ ਹੀ ਆ ਪਹਿਲਾਂ ਵਾਲੇ, ਜਿਹੜੀ ਇੱਕ ਲੇਡੀ ਡਾਕਟਰ ਆਉਂਦੀ ਹੈ, ਹੋਰ ਕੋਈ ਡਾਕਟਰ ਨਹੀਂ ਆਉਂਦਾ।
ਅੱਛਾ, ਦਵਾਈਆਂ ਵਗੈਰਾ ਉੱਥੇ ਪੂਰੀਆਂ ਮਿਲਦੀਆਂ ਜੀ?
ਬਸ ਉਹ ਲੇਡੀ ਜਿਹੜੀਆਂ ਗਰਭਵਤੀ ਔਰਤਾਂ ਉਹਨਾਂ ਵਾਸਤੇ ਮਿਲਦੀ ਹੈ, ਹੋਰ ਕੋਈ ਦਵਾਈ ਨਹੀਂ ਮਿਲਦੀ।
ਅੱਛਾ, ਬਾਕੀ ਆਮ ਕੋਈ।
ਹਾਂਜੀ ਹਾਂਜੀ।
ਹਕੀਕਤ ਆ ਗਰਾਊਂਡ ਜ਼ੀਰੋ ਦੀ। ਲੋਕ ਸਭਾ ਹਲਕਾ ਫਰੀਦਕੋਟ ਦੇ ਜਿਹੜੇ ਪਿੰਡਾਂ ਦੇ, ਅੱਜ ਵਿਧਾਨ ਸਭਾ ਹਲਕਾ ਗਿੱਦੜਬਾਹਾ ਦੇ ਪਿੰਡਾਂ ਦੇ ਵਿੱਚ ਸੀਗੇ। ਇਹ ਗਰਾਊਂਡ ਜ਼ੀਰੋ ਤੋਂ ਤੁਹਾਨੂੰ ਅੱਜ ਜਿਹੜੀਆਂ ਅਸੀਂ ਰਿਪੋਰਟਾਂ ਦਿਖਾ ਰਹੇ ਹਾਂ। ਇਸੇ ਤਰ੍ਹਾਂ ਹੀ ਆਏ ਦਿਨ ਹੀ ਅਸੀਂ ਤੁਹਾਨੂੰ ਵੱਖ-ਵੱਖ ਹਲਕੇ ਦੇ ਵਿੱਚ ਜਾਂਦੇ ਹਾਂ, ਵੱਖ-ਵੱਖ ਹਲਕੇ ਦੇ ਵਿੱਚ ਵਿਚਰਦੇ ਹਾਂ। ਜ਼ਿਆਦਾਤਰ ਸਾਨੂੰ ਇਹ ਹੁੰਦਾ ਮਜ਼ਦੂਰ ਪਰਿਵਾਰਾਂ ਦੀਆਂ ਜਿਹੜੀਆਂ ਸੰਬੰਧਿਤ ਮੁਸ਼ਕਲਾਂ, ਉਹਨਾਂ ਨੂੰ ਉਜਾਗਰ ਕੀਤਾ ਜਾਵੇ। ਤੇ ਅੱਜ ਵੀ ਅਸੀਂ ਇਸ ਪਿੰਡ ਦੇ ਵਿੱਚ ਆਏ ਸੀਗੇ ਤੇ ਇਹਨਾਂ ਦੀਆਂ ਮੁਸ਼ਕਲਾਂ ਜਿਹੜੀਆਂ ਅ, ਤੁਹਾਡੇ ਸਭ ਦੇ ਸਨਮੁਖ ਕੀਤੀਆਂ ਤੇ ਸਾਡੀ ਪਹੁੰਚ ਹੁੰਦੀ ਹੈ ਸਰਕਾਰ ਤੱਕ ਇਹਨਾਂ ਦੀ ਪਹੁੰਚ ਰੱਖੀਏ। ਇਸੇ ਤਰ੍ਹਾਂ ਸਾਡੀ ਸਪੋਰਟ ਕਰਦੇ ਰਿਹਾ ਕਰੋ, ਤੁਸੀਂ ਦੇਖਦੇ ਰਿਹਾ ਕਰੋ Daily Report TV. ਮੇਰੇ ਨਾਲ ਮੇਰੇ ਕੈਮਰਾਮੈਨ ਪਰਸਨ ਜਸਵੀਰ ਸਿੰਘ ਬੁੱਟਰ।
ਇਹ
ਕਿਹਦਾ ਰਹਿ ਗਿਆ?
ਨਹੀਂ ਨਹੀਂ, ਮੇਰਾ ਨਹੀਂ, ਮੇਰਾ।